ਲੋਰੀਆਂ ਧਾਗੇ ਛੱਲੇ, Jhang ਸ਼ਹਿਰ ਦੀ ਮਸ਼ਹੂਰ ਵੰਗ ਜੀ। ਤੂੰ ਕਮਲੀ Jhang ਦੀ ਵੰਗ ਮੰਗਦੀ, ਤੈਨੂੰ Jhang ਦਾ Jhang ਮੰਗਵਾ ਦੇਸਾਂ।
ਇੱਕ ਦੋ ਦਫਾ ਪਹਿਲੇ ਵੀ ਆਏ।
ਅੱਛਾ।
ਜਦੋਂ Jhang ਆਈਦਾ, ਸ਼ੌਕ ਹੁੰਦਾ ਇੱਥੇ ਆਉਣ ਦਾ।
ਅੱਛਾ, ਪਹਿਲੀ ਦਫਾ ਆਏ ਹੋ?
ਪਹਿਲੀ ਦਫਾ।
ਅੱਛਾ, ਕਿੰਨੀ ਕੁ ਜਿਹੜਾ ਹੈ ਸੀ ਚਾਅ ਹੀਰ ਰਾਂਝੇ ਦਾ ਮਜ਼ਾਰ ਦੇਖਣ ਦਾ?
ਚਾਅ ਸੀ ਤੇ ਜੇਹਲਮ ਤੋਂ ਆਏ ਆ।
ਅਸਲਾਮ ਅਲੈਕੁਮ ਦੋਸਤੋ, welcome ਕਰਦੇ ਹਾਂ ਤੁਹਾਨੂੰ C PUNJAB ਤੇ। ਤੇ ਹਮੇਸ਼ਾ ਦੀ ਤਰ੍ਹਾਂ ਮੇਰੇ ਨਾਲ ਚੌਧਰੀ ਗੁਲਾਮ ਮੁਸਤਫਾ ਸਿੰਧੂ ਸਾਹਿਬ ਵੀ, ਇਹ ਵੀ welcome ਕਰਦੇ ਨੇ। ਅੱਜ ਅਸੀਂ ਸ਼ੋਰਕੋਟ ਦੇ ਵਿੱਚ ਮੌਜੂਦ ਹਾਂ ਤੇ ਮਜ਼ੇ ਦੀ ਗੱਲ ਤੁਹਾਨੂੰ ਇਹ ਦਸੀਏ, ਅਸੀਂ ਹੀਰ ਰਾਂਝੇ ਦੇ ਮਜ਼ਾਰ ਤੇ ਜਾ ਰਹੇ ਹਾਂ। ਇਸ ਵਲੌਗ ਦੇ ਵਿੱਚ ਬੜਾ ਮਜ਼ਾ ਆਉਣ ਵਾਲਾ ਤੇ ਸਾਡੇ ਨਾਲ ਅ, ਸਾਕੀ ਸਾਹਿਬ ਵੀ ਹੋਣਗੇ ਤੇ ਨਾਲ ਬਾਬਰ ਜੱਟ ਵੀ ਹੋਣਗੇ। ਤੇ ਅੰਕਲ ਸਾਹਿਬ ਅੱਜ ਸਾਜਰੇ ਉੱਠੇ ਸੀ, ਅਸੀਂ ਆਏ ਹੋਏ ਸੀ ਆਪਣੇ ਰਿਸ਼ਤੇਦਾਰਾਂ ਕੋਲ ਤੇ ਇਹਨਾਂ ਨੇ ਦੋ ਨੰਬਰੀ ਕੀਤੀ ਆ। ਇਹਨਾਂ ਨੇ ਅ, ਖਾਣਾ ਜਿਹੜਾ ਉਹ ਖਾ ਲਿਆ ਸੀ, ਨਾਸ਼ਤਾ ਕਰ ਲਿਆ। ਅਸੀਂ ਕਿਹਾ ਵੀ ਅੱਗੇ ਜਾ ਕੇ ਕਰਾਂਗੇ, ਲੇਕਿਨ ਇਹਨਾਂ ਨੇ ਜਿਹੜਾ ਹੈ ਸਾਡੇ ਸੁੱਤੇ ਪਿਆਂ ਤੇ ਹੀ ਕਰ ਲਿਆ। ਹੁਣ ਅਸੀਂ ਪਿੱਛੇ ਕਰਾਚੀ ਹੋਟਲ ਆ, ਇੱਥੇ ਨਾਸ਼ਤਾ ਕਰਾਂਗੇ ਤੇ ਫਿਰ ਅਗਲੇ ਮਨਾਜ਼ਰ ਤੁਹਾਨੂੰ ਦਿਖਾਵਾਂਗੇ। ਜੁੜੇ ਰਹਿਣਾ ਤੁਸੀਂ। ਸਿੰਧੂ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਜੀ ਬਿਲਕੁਲ, ਅਸੀਂ welcome ਕਰਨੇ ਆ ਆਪਣੇ ਚੈਨਲ ਤੇ। ਅੱਜ ਯਾਨੀ ਕਿ ਬੜਾ ਖੂਬਸੂਰਤ ਵਲੌਗ ਹੈ। ਅੱਜ ਤੁਹਾਨੂੰ ਅਸੀਂ ਹੀਰ ਤੇ ਰਾਂਝੇ ਦੇ ਮਜ਼ਾਰ ਤੇ ਲੈ ਕੇ ਜਾ ਰਹੇ ਹਾਂ ਤੇ ਰਸਤੇ ਦੇ ਜਿਹੜੇ ਸਾਰੇ ਮਨਾਜ਼ਰ ਨੇ, ਕਿਉਂਕਿ ਦੋ ਜੋ ਦੋਸਤ ਵੀਡੀਓ ਦੇਖਣਗੇ, ਉਹ ਚਾਹਣਗੇ ਕਿ ਅਸੀਂ ਵੀ ਉਹਦਾ ਮਜ਼ਾਰ ਵੇਖੀਏ, ਤੇ ਸਾਰੇ ਮਨਾਜ਼ਰ ਰਸਤੇ ਤੇ ਅਸੀਂ ਤੁਹਾਨੂੰ ਦਿਖਾਵਾਂਗੇ। ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹਿਣਾ, ਬੜਾ ਮਜ਼ਾ ਆਏਗਾ।
ਜੀ ਦੋਸਤੋ, ਇਸ ਵਕਤ ਜਿਹੜਾ ਹੈ ਅਸੀਂ ਨਾਸ਼ਤਾ ਕਰਨ ਲੱਗੇ ਹਾਂ। ਨਾਸ਼ਤਾ ਆ ਗਿਆ ਤੇ ਬਾਬਰ ਭਾਈ ਨੂੰ ਬੜੀ ਭੁੱਖ ਲੱਗੀ ਹੈ। ਸੁਣਾਓ ਬਾਬਰ ਭਾਈ।
ਹਾਂਜੀ ਹਾਂਜੀ।
ਫਿਰ ਅੱਜ ਤੇ ਹੀਰ ਰਾਂਝੇ ਦੇ ਦਰਬਾਰ ਤੇ ਜਾ ਰਹੇ ਹੋ?
ਹਾਂ, ਬਿਲਕੁਲ ਜਾ ਰਹੇ ਮੈਂ। ਨਾਸ਼ਤਾ ਕਰਕੇ ਤਾਂ ਉਧਰ ਰਵਾਨਾ ਹੋ ਜਾਣਾ।
ਜੀ। ਸ਼ੋਰਕੋਟ ਤੋਂ ਫਿਰ ਅਸੀਂ ਬਾਈਕ ਤੇ ਸਫ਼ਰ ਦਾ ਆਗਾਜ਼ ਕਰ ਦਿੱਤਾ।
ਜੀ ਦੋਸਤੋ, ਇਸ ਵਕਤ ਅਸੀਂ ਝੰਗ ਪਹੁੰਚ ਚੁੱਕੇ ਹਾਂ ਤੇ ਚਾਹ ਜਿਹੜਾ ਹੈ ਉਹ ਪਹਿਲਾਂ ਪੀਤੀ ਜਾ ਰਹੀ ਹੈ ਤੇ ਸਾਕੀ ਸਾਹਿਬ ਜਿਹੜੇ ਨੇ ਉਹ ਡਾਟਾ ਕਲੈਕਟ ਕਰ ਰਹੇ ਨੇ। ਸਾਕੀ ਸਾਹਿਬ, ਸੁਣਾਓ।
ਹੀਰ ਰਾਂਝੇ ਦੀ ਰਿਸਰਚ ਤੇ ਸਾਰਾ ਡਾਟਾ ਜਿਹੜਾ ਹੈ ਉਹ ਲਿਖਿਆ ਜਾ ਰਿਹਾ ਵਾ।
ਬਈ ਤੁਹਾਨੂੰ ਹੁਣ ਸਿੱਧਾ ਨਹੀਂ ਨਜ਼ਰ ਆ ਰਿਹਾ ਹੋਣਾ। ਹਾਂਜੀ ਅੰਕਲ ਸਾਹਿਬ, ਤੁਸੀਂ ਕੀ ਕਹਿ ਰਹੇ ਹੋ?
ਜੀ ਬਿਲਕੁਲ, ਅਸੀਂ ਤਕਰੀਬਨ ਸੈਂਕੜੇ ਤੋਂ ਉੱਤੇ ਸਫ਼ਰ ਕਰਕੇ ਤੇ ਥਕਾਵਟ ਮਹਿਸੂਸ ਹੋ ਰਹੀ ਹੈ।
ਜੀ
ਝੰਗ ਦੇ ਅੰਦਰ ਬੈਠੇ ਹਾਂ, ਚਾਹ ਪੀ ਰਹੇ ਹਾਂ ਕਿ ਥੋੜ੍ਹੀ ਜਿਹੀ ਥਕਾਵਟ ਉਤਰੇ ਤੇ ਫਿਰ ਮਾਈ ਹੀਰ ਦੇ ਮਜ਼ਾਰ ਤੇ ਜਾ ਕੇ ਜਿਹੜੀ ਅਗਲੀ ਤੁਹਾਨੂੰ ਪਤਾ ਸਟੋਰੀ ਤੁਹਾਨੂੰ ਅਸੀਂ ਪਹਿਲੇ ਦੱਸ ਚੁੱਕੇ ਹਾਂ, ਅਸੀਂ ਤੁਹਾਨੂੰ ਸ਼ੇਅਰ ਕਰਨੀ ਹੈ।
ਜੀ ਦੋਸਤੋ, ਇਹ ਮਾਈ ਹੀਰ ਸਟੇਡੀਅਮ ਆ ਝੰਗ ਦੇ ਵਿੱਚ ਤੇ ਤੁਸੀਂ ਦੇਖ ਸਕਦੇ ਹੋ।
ਜੀ ਦੋਸਤੋ, ਇਸ ਵਕਤ ਜਿਹੜਾ ਹੈ ਅਸੀਂ ਜਿਵੇਂ ਤੁਹਾਨੂੰ ਦੱਸਿਆ ਸੀ ਝੰਗ ਪਹੁੰਚੇ, ਚਾय ਵਗੈਰਾ ਪੀਤੀ। ਉਹ ਅਗਰ ਮੈਂ ਤੁਹਾਨੂੰ ਦਿਖਾਵਾਂ, ਬੈਕ ਸਾਈਡ ਤੇ ਜਿਹੜਾ ਹੈ ਉਹ ਮਾਈ ਹੀਰ ਦਾ ਮਜ਼ਾਰ ਹੈ ਤੇ ਸਾਕੀ ਸਾਹਿਬ ਵੀ ਪਹੁੰਚ ਚੁੱਕੇ ਨੇ, ਸਿੰਧੂ ਸਾਹਿਬ ਵੀ। ਸਾਕੀ ਸਾਹਿਬ, ਕੀ ਕਹਿਣਾ ਚਾਹੋਗੇ?
ਜੀ, ਡਾਕੂਮੈਂਟਰੀ ਬਣਾ ਰਹੇ ਹਾਂ ਤੇ ਫਿਰ ਜੇ ਵੇਖਣਾ ਚਾਹਣਗੇ ਤੇ ਉਧਰ ਵੇਖ ਲੈਣਗੇ।
ਜੀ ਬਿਲਕੁਲ, ਤਿੰਨਾਂ ਚੈਨਲਾਂ ਤੇ ਜਿਹੜਾ ਅਸੀਂ ਡਾਕੂਮੈਂਟਰੀ ਮੁਕੰਮਲ ਬਣਾਵਾਂਗੇ। ਤੇ ਸਿੰਧੂ ਸਾਹਿਬ, ਤੁਸੀਂ ਕੁਝ ਕਹਿਣਾ ਚਾਹੋ?
ਬਿਲਕੁਲ, ਜਦੋਂ ਵੀ ਦੋਸਤ ਮਾਈ ਹੀਰ ਦੇ ਦਰਬਾਰ ਤੇ ਬਲਕਿ ਮਜ਼ਾਰ ਤੇ ਆਉਣ ਤੇ ਆਸ ਜਾਓ ਤੇ ਨਾਲ ਹੀ ਸਟੈਂਡ ਹੈ, ਨਾਲ ਹੈ ਪੂਰੀ ਬਾਜ਼ਾਰ ਹੈ, ਜਿਹਦੀ ਵੀ ਅਸੀਂ ਅਲੱਗਾ ਵੀਡੀਓ ਜਿਹੜੀ ਹੈ ਤੁਹਾਡੇ ਵਾਸਤੇ ਲੈ ਕੇ ਆਵਾਂਗੇ।
ਜੀ
ਇੱਥੇ ਸਟੈਂਡ ਤੋਂ ਪੁਆਇੰਟ ਤੇ ਜਿਹੜਾ ਹੈ ਮੋਟਰਸਾਈਕਲ ਲਾਉਣਾ ਤੇ ਨਾਲ ਹੀ ਹੈ ਤੇ ਉੱਥੇ ਚੱਲਾਂਗੇ, ਤੁਹਾਨੂੰ ਅਗਲੇ ਜਿਹੜੇ ਇਹਦੇ ਮਨਾਜ਼ਰ ਨੇ ਦਿਖਾਣੇ।
ਹੈਗਾ।
ਨੂਰੀਆਂ ਧਾਗੇ ਛੱਲੇ ਝੰਗ ਸ਼ਹਿਰ ਦੀ ਮਸ਼ਹੂਰ ਵੰਗ ਜੀ, ਤੂੰ ਕਮਲੀ ਝੰਗ ਦੀ ਵੰਗ ਮੰਗਦੀ, ਤੈਨੂੰ ਝੰਗ ਦਾ ਝੰਗ ਮੰਗਵਾ ਦੇਸਾਂ।
ਵਾਹ ਜੀ ਵਾਹ।
ਚੈੱਕ ਕਰੋ ਭਾਈ ਮਸ਼ਹੂਰ ਵੰਗ ਝੰਗ ਦੀ।
ਦੋਸਤੋ, ਤੁਹਾਨੂੰ ਦੱਸਦਾ ਚੱਲਾਂ ਕਿ ਝੰਗ ਦੀ ਮਸ਼ਹੂਰ ਵੰਗ ਜਿਹੜਾ ਗਾਣਾ ਬਣਿਆ ਸੀ, ਕੀ ਗਾਣਾ ਸੀ ਭਲਾ?
ਕਮਲੀ ਝੰਗ ਦੀ ਵੰਗ ਮੰਗਦੀ, ਤੈਨੂੰ ਝੰਗ ਦਾ ਝੰਗ ਮੰਗਵਾ ਦੇਸਾਂ।
ਵਾਹ ਜੀ ਵਾਹ, ਝੰਗ ਦੀ ਵੰਗ ਮੰਗਦੀ। ਇਹ ਦੇਖ ਲਓ, ਇਹ ਰਚਨਾਵੀ ਜ਼ੁਬਾਨ ਦੇ ਵਿੱਚ ਭਾਈਜਾਨ ਜਿਹੜੇ ਨੇ ਉਹ ਸੁਣਾ ਰਹੇ ਨੇ, ਕਿਉਂਕਿ ਇਹ ਗਾਣਾ ਜਿਹੜਾ ਉਹ ਰਚਨਾਵੀ ਜ਼ੁਬਾਨ ਦਾ ਹੈ ਤੇ ਵੰਗ ਜਿਹੜੀ ਆ ਉਹ ਵੀ ਤੁਸੀਂ ਝੰਗ ਦੀ ਦੇਖ ਸਕਦੇ ਹੋ। ਅਗਰ ਕਿਸੇ ਨੂੰ ਚਾਹੀਦੀ ਹੈ ਤਾਂ ਕਮੈਂਟ ਕਰਕੇ ਸਾਨੂੰ ਦੱਸ ਸਕਦੇ ਹੋ। Thank you by.
ਜੀ ਦੋਸਤੋ, ਤੁਹਾਨੂੰ ਝੰਗ ਦੀ ਜਿਹੜੀ ਆ ਉਹ ਵੰਗ ਦਿਖਾਈ ਤੇ ਹੁਣ ਜਿਹੜਾ ਹੈ ਅਸੀਂ ਉਸ ਮਜ਼ਾਰ ਦੇ ਇਹਾਤੇ ਦੇ ਵਿੱਚ ਜਾਂਦੇ ਹਾਂ ਤੇ ਉੱਥੇ ਤੁਹਾਨੂੰ ਜਾ ਕੇ ਅਗਲੇ ਜਿਹੜੇ ਮਨਾਜ਼ਰ ਨੇ ਉਹ ਸਾਰੇ ਦਿਖਾਉਂਦੇ ਹਾਂ। ਇਹ ਉਹ ਜਗ੍ਹਾ ਹੈ ਜਿੱਥੇ ਤੁਸੀਂ ਅਗਰ ਮਜ਼ਾਰ ਤੇ ਆਉਂਦੇ ਹੋ ਤੇ ਜੁੱਤੀਆਂ ਜਿਹੜਾ ਇੱਥੇ ਜਮ੍ਹਾਂ ਕਰਵਾ ਸਕਦੇ ਹੋ। ਤੇ ਅੱਗੇ ਦੇਖੋ ਦੋਸਤੋ, ਇਹ ਸਾਹਮਣੇ ਉਹ ਮਜ਼ਾਰ ਹੈ ਮਾਈ ਹੀਰ ਤੇ ਰਾਂਝੇ ਦਾ। ਜੀ ਦੋਸਤੋ, ਇਸ ਵਕਤ ਅਸੀਂ ਉਸ ਮਜ਼ਾਰ ਤੇ ਪਹੁੰਚ ਗਏ ਹਾਂ। ਮੇਰੇ ਅਕਬ ਦੇ ਵਿੱਚ ਤੁਸੀਂ ਦੇਖ ਸਕਦੇ ਆ, ਹੀਰ ਤੇ ਰਾਂਝਾ ਦਾ ਇਹ ਮਜ਼ਾਰ ਹੈ ਤੇ ਇੱਥੇ ਕਾਫੀ ਲੋਕ ਜਿਹੜੇ ਨੇ ਉਹ ਵਿਜ਼ਿਟ ਕਰਨ ਆਏ ਨੇ। ਔਰ ਇਸ ਸਾਈਡ ਤੇ ਅਗਰ ਅਸੀਂ ਗੱਲ ਕਰੀਏ ਤੇ ਇੱਥੇ ਜਿਹੜਾ ਹੈ ਉਹ ਗਾਣੇ Song ਵੀ ਚੱਲ ਰਹੇ ਨੇ ਤੇ ਬਹੁਤ ਸੇ ਲੋਕ ਜਿਹੜੇ ਆ ਉਹ ਆਏ ਹੋਏ ਨੇ। ਤੇ ਬਾਬਰ ਸਾਹਿਬ ਵੀ, ਬਾਬਰ ਸਾਹਿਬ, ਕੀ ਹਾਲ ਹੈ?
ਠੀਕ ਠਾਕ।
ਮੇਰੇ ਖਿਆਲ 'ਚ ਇੱਧਰ ਆਪਾਂ ਨਾ ਚੱਲੀਏ, ਇੱਧਰ ਸਾਕੀ ਸਾਹਿਬ ਹੁਣੀ ਵੀਡੀਓ ਬਣਾ ਰਹੇ ਨੇ ਤੇ ਆਪਾਂ ਹੁਣ ਅੰਦਰ ਜਾ ਕੇ ਜਿਹੜਾ ਨਾ ਉਹ ਮਨਾਜ਼ਰ ਦਿਖਾਉਂਦੇ ਆ ਇਹਨਾਂ ਨੂੰ।
ਅੱਲਾ ਸੋਹਣੇ ਬੱਚਿਆਂ ਦੀ ਖੈਰ ਕਰੀ ਮਾਈ।
ਅੱਛਾ, ਤੇ ਆਪਾਂ ਜਿਹੜਾ ਨਾ ਇਹ
ਭਲਾ ਵੀ ਮਾਈ, ਅੱਲਾ ਬੱਚਿਆਂ ਨਾਲ ਆਬਾਦ ਰੱਖੇ।
ਜੀ ਦੋਸਤੋ, ਇਹ ਮਜ਼ਾਵਰ ਨੇ ਇਸ ਦਰਬਾਰ ਦੇ।
ਰਾਂਝਾ।
ਜੀ ਜੀ।
ਰਾਂਝਾ ਆਪਣੇ ਵਸਦਿਆਂ ਝੋਕਾਂ ਭਰ ਕਰ ਗਏ, ਦਰਿਆ ਕੋ ਨਿੰਦਰਾਂ ਨਹੀਂ ਆਈਆਂ। ਇਵੇਂ ਹਾਂ ਕੋ ਸਾੜ ਸੁਆ ਕੀਤੇ, ਹੁਣ ਭਾ ਕੋ ਨਿੰਦਰਾਂ ਨਹੀਂ ਆਈਆਂ। ਤੇਰੀ ਯਾਦ ਚ ਪਲ ਪਲ ਜਾਗਦਾ ਪਏ, ਕਈ ਸਾਹ ਕੋ ਨਿੰਦਰਾਂ ਨਹੀਂ ਆਈਆਂ। ਤੇਰੀ ਰਾਂਝਣ ਹਾਲਤ ਦੇਖ ਕੇ ਰਹੀ PUNJAB ਕੋ ਨਿੰਦਰਾਂ ਨਹੀਂ ਆਈਆਂ।
ਜੀ ਦੋਸਤੋ, ਅਗਰ ਤੁਹਾਨੂੰ ਸਰਾਇਕੀ ਆਉਂਦੀ ਹੈ ਤਾਂ ਤੁਸੀਂ ਲਾਜ਼ਮੀ ਤੌਰ ਤੇ ਇਸ ਸ਼ੇਅਰ ਨੂੰ ਸਮਝ ਗਏ ਹੋਵੋਗੇ। ਮੈਨੂੰ ਤਾਂ ਥੋੜੀ ਥੋੜੀ ਸਮਝ ਆ ਗਈ ਹੈ।
ਇਸ਼ਕ ਧੱਕੇ ਧੋੜੇ ਹੋਣਨ, ਮੇਲ ਮਿਲਾਪ ਵਿਛੋੜੇ ਹੁੰਦਨ। ਕੇਝੀ ਗਾਲ ਕਰਨੇ ਪਗਲਾ, ਹੀਰ ਤੇ ਰਾਂਝਾ ਕਹੀਂ ਕੋ ਕੌੜੇ ਹੁੰਦਨ।
ਵਾਹ ਜੀ ਵਾਹ, ਕੀ ਬਾਤ ਹੈ, ਬਹੁਤ ਸ਼ੁਕਰੀਆ। ਔਰ ਵੀ ਕੋਈ ਆਤਾ ਹੈ?
ਕੋਠਾ ਨਹੀਂ ਚੋਂਦਾ, ਦਰਦ ਰੁਵੇਂਦੇ ਹਨ ਹੀਰ ਤੇ ਰਾਂਝੇ ਦੇ, ਬੰਦਾ ਸ਼ੌਕ ਤੋਂ ਨਹੀਂ ਰੋਂਦਾ।
ਵਾਹ ਜੀ ਵਾਹ।
ਅਸੀਂ ਸਾਹੀਵਾਲ ਤੋਂ।
ਅੱਛਾ, ਕਿੰਨੇ ਅਰਸੇ ਬਾਅਦ ਆਏ ਜੇ? ਪਹਿਲੀ ਦਫਾ?
ਨਹੀਂ ਨਹੀਂ, ਦੂਸਰੀ ਦਫਾ।
ਨਹੀਂ ਨਹੀਂ, ਪਹਿਲੇ ਵੀ ਆ ਚੁੱਕੇ ਹਾਂ।
ਅੱਛਾ
ਇੱਕ ਦੋ ਦਫਾ ਪਹਿਲੇ ਵੀ ਆਏ। ਜਦੋਂ ਝੰਗ ਆਈ ਦਾ ਸ਼ੌਕ ਹੁੰਦਾ ਇੱਥੇ ਆਉਣ ਦਾ।
ਅੱਛਾ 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 ਬੱਚੇ ਵੀ ਸ਼ੌਕ ਨਾਲ ਆਉਂਦੇ ਨੇ?
ਬਹੁਤ ਬਹੁਤ ਜ਼ਿਆਦਾ, ਨਿੱਕੇ ਨਿੱਕੇ ਬੱਚੇ ਵੀ ਸ਼ੌਕ ਨਾਲ ਆਏ ਆ।
ਜੀ ਭਾਈਜਾਨ, ਤੁਸੀਂ ਕੀ ਕਹਿਣਾ ਚਾਹੋਗੇ?
ਤੇ ਅਸੀਂ ਵੀ ਇਹੀ ਕਹਿਣਾ ਚਾਹਾਂਗੇ ਕਿ ਜਿਹੜਾ ਝੰਗ ਆਉਂਦਾ ਵਾ, ਲਾਜ਼ਮੀ ਇੱਥੇ ਆਵੇ।
ਖਾਸ ਕਰ ਜਿਹਨਾਂ ਨੇ ਸ਼ਾਦੀਆਂ ਕਰਾਉਣੀਆਂ,
ਅੱਛਾ।
ਆਸ਼ਿਕ ਜਿਹੜੇ ਹੈਗੇ ਆ।
ਅਸਲਾਮ।
ਵਾਲੇਕੁਮ ਸਲਾਮ।
ਬਜ਼ੁਰਗੋ, ਕੀ ਨਾਂ ਤੁਹਾਡਾ?
ਜ਼ਫਰ ਇਕਬਾਲ।
ਕਿੱਥੋਂ ਆਏ ਜੇ?
ਜੇਹਲਮ।
ਅੱਛਾ, ਪਹਿਲੀ ਦਫਾ ਆਏ ਹੋ?
ਪਹਿਲੀ ਦਫਾ।
ਅੱਛਾ, ਕਿੰਨੀ ਕੁ ਜਿਹੜਾ ਹੈ ਸੀ ਚਾਅ ਹੀਰ ਰਾਂਝੇ ਦਾ ਮਜ਼ਾਰ ਦੇਖਣ ਦਾ?
ਚਾਅ ਸੀ ਤੇ ਜੇਹਲਮ ਤੋਂ ਆਏ ਹਾਂ।
ਅੱਛਾ, ਕੀ ਕਹਿਣਾ ਚਾਹੋਗੇ, ਦੇਖ ਕੇ ਕਿੱਦਾਂ ਲੱਗਿਆ?
ਬਹੁਤ ਖੁਸ਼ੀ ਹੋਈ ਹੈ, ਬਹੁਤ ਅੱਛਾ ਲੱਗਿਆ ਸਾਨੂੰ। ਦਿਲ 'ਚ ਖੁਆਇਸ਼ ਸੀ ਕਿ ਹੀਰ ਰਾਂਝੇ ਦੇ ਮਜ਼ਾਰ ਤੇ ਜਾਈਏ, ਇਹਨਾਂ ਦੇ ਮੁਤੱਲਕ ਸੁਣਿਆ ਹੋਇਆ ਸੀ।
ਅੱਛਾ, ਤੁਹਾਡੀ ਉਮਰ ਕਿੰਨੀ ਹੋ ਗਈ ਹੈ?
ਮੇਰੀ ਉਮਰ ਤਰੇਹਠ ਸਾਲ।
ਡੇਢ ਸਾਲ।
ਜੀ ਹਾਂ।
ਜੀ, ਬਹੁਤ ਸ਼ੁਕਰੀਆ।
ਮਿਹਰਬਾਨੀ।
ਬਾਅਦ ਮੁਲਾਕਾਤ ਦਾ ਮੌਕਾ।
ਦੋਸਤੋ, ਮਜ਼ਾਰ ਜਿਹੜਾ ਉਹ ਤੁਹਾਨੂੰ ਵਿਜ਼ਿਟ ਕਰਵਾਇਆ ਤੇ ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਮਜ਼ੀਦ ਵੀ ਵੀਡੀਓ ਜਿਹੜਾ ਹੈ ਸਾਡੇ ਚੈਨਲ ਤੇ ਤੁਸੀਂ ਦੇਖੋਗੇ ਤੇ ਕਮੈਂਟ ਕਰਕੇ ਲਾਜ਼ਮੀ ਦੱਸਣਾ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ। ਤੇ ਜਿਹੜੇ ਨੇ ਬਾਕੀ ਬਾਬਰ ਭਾਈ, ਸਾਕੀ ਸਾਹਿਬ ਤੇ ਚੌਧਰੀ ਗੁਲਾਮ ਮੁਸਤਫਾ ਸਿੰਧੂ ਸਾਹਿਬ ਥੱਕ ਕੇ ਇਸ ਟਾਈਮ ਬਹਿ ਗਏ ਨੇ। ਸਰ, ਸੁਣਾਓ, ਕਿੱਦਾਂ ਰਿਹਾ ਅੱਜ ਦਾ ਸਫ਼ਰ?
ਬਹੁਤ ਅੱਛਾ ਜੀ।
ਸਫ਼ਰ ਬੜਾ ਅੱਛਾ ਰਿਹਾ ਹੈ। ਵੈਸੇ ਤਾਂ ਅਸੀਂ ਇੱਕ ਸੌ ਤੀਹ ਚਾਲੀ ਕਿਲੋਮੀਟਰ ਕਰਕੇ ਆਏ ਹਾਂ ਆਪਾਂ, ਇੱਥੇ ਪਹੁੰਚੇ ਹਾਂ ਤੇ ਜਿਹੜੀ ਇੱਕ ਹਿਸਟੋਰੀਕਲ ਡਾਕੂਮੈਂਟਰੀ ਸੀ ਬਣਾਉਣੀ ਸੀ, ਉਹ ਵੀ ਬਣਾਈ ਹੈ ਔਰ ਬੜਾ ਅੱਛਾ ਫੀਲ ਕਰ ਰਹੇ ਹਾਂ ਕਿ ਇੱਕ ਛੇ ਸੌ ਸਾਲ ਪਹਿਲੇ ਦੀ ਲੋਕ ਦਾਸਤਾਨ, ਜਿਹਦੇ ਬਾਰੇ ਅਸੀਂ ਸੁਣਦੇ ਸਾਂ ਕਿ ਮਾਈ ਹੀਰ ਮੀਆਂ ਰਾਂਝੇ ਦਾ ਉੱਥੇ ਮਜ਼ਾਰ ਹੈ ਝੰਗ 'ਚ, ਤੇ ਉਹ ਅਸੀਂ ਅੱਜ ਅੱਖਾਂ ਨਾਲ ਵੇਖਿਆ।
ਜੀ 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 ਜੀ
ਤੇ ਵਾਰਿਸ ਸ਼ਾਹ ਦੀ ਹੀਰ ਵਾਰਿਸ ਸ਼ਾਹ ਜਿਹੜੀ ਅਸੀਂ ਪੜ੍ਹਦੇ ਹੁੰਦੇ ਸਾਂ, ਸੁਣਦੇ ਹੁੰਦੇ ਸਾਂ, ਤੇ ਉਹ ਕਿੰਨਾਂ ਵਾਸਤੇ ਉਹਨਾਂ ਨੇ ਲਿਖੀ ਸੀ? ਇਹਨਾਂ ਵਾਸਤੇ ਹੀ ਲਿਖੀ ਸੀ। ਪਹਿਲੇ ਗੁਜ਼ਰੇ, ਉਸ ਤੋਂ ਬਾਅਦ ਬੜੇ ਕਲਮਕਾਰਾਂ, ਸ਼ਾਇਰਾਂ, ਅਦੀਬਾਂ ਨੇ ਬਹੁਤ ਕੁਝ ਲਿਖਿਆ, ਸੂਫੀ ਸ਼ਾਇਰਾਂ ਨੇ ਵੀ ਔਰ ਸਿੱਖਾਂ ਨੇ ਵੀ ਇਸ ਤੇ ਬੜਾ ਕੁਝ ਲਿਖਿਆ। ਤੇ ਵਾਰਿਸ ਸ਼ਾਹ ਨੇ ਤਾਂ ਇੱਕ ਕਿਤਾਬ ਲਿਖ ਛੱਡੀ ਚੌਧਰੀ ਸਾਹਿਬ, ਦਸਾਂ ਸਾਲਾਂ ਹੀ ਮਲਕਾ ਹਾਂਸ ਦੇ ਵਿੱਚ ਬਹਿ ਕੇ ਐਡੀ ਵੱਡੀ ਕਿਤਾਬ, ਸਤਾਰਾਂ ਸੌ ਸਤਵੰਜਾ ਤੋਂ ਲੈ ਕੇ ਸਤਾਰਾਂ ਸੌ ਸਤਾਹਠ ਚ ਐਡੀ ਕਿਤਾਬ ਲਿਖੀ ਹੈ।
ਜੀ ਜੀ
ਦਸ ਸਾਲ ਯਾਨੀ ਲਿਖਦੇ ਰਹੇ ਨੇ।
ਦਸ ਸਾਲ ਲੱਗੇ। ਉਹ ਸ਼ੇਕਸਪੀਅਰ ਉਹਨੂੰ ਆਖਿਆ ਜਾਂਦਾ ਪੰਜਾਬੀ ਜ਼ੁਬਾਨ ਦਾ ਔਰ ਵੀਹ ਕਰੋੜ ਲੋਕੀ ਪੰਜਾਬੀ ਬੋਲਦੇ ਨੇ, ਚਾਹੇ ਚੜ੍ਹਦੇ
ਜੀ ਜੀ
ਅੱਲਾ ਸਲਾਮਤ ਰੱਖੀ, ਅੱਲਾ ਜ਼ਿੰਦਗੀ ਕਰੀ, ਭਲੋ ਭਲੋ ਵੀ।
ਪੰਜਾਬ ਦੇ ਹੋਣ ਤੇ ਭਾਵੇਂ ਲਹਿੰਦੇ ਪੰਜਾਬ ਦੇ। ਤੇ ਬਹਰਹਾਲ ਇੱਥੇ ਝੰਗ ਆ ਕੇ ਨਾ ਜ਼ੈਦ ਭਾਈ, ਬੜਾ ਅੱਛਾ ਲੱਗਿਆ ਤੇ ਅਸੀਂ ਉਹ ਮਜ਼ਾਰ ਬਿਲਾਖਿਰ ਮੈਂ ਕੋਈ ਚਾਲੀ ਬਤਾਲੀ ਸਾਲਾਂ ਬਾਅਦ ਵੇਖ ਹੀ ਲਿਆ।
ਹੂੰ ਹੂੰ
ਹਾਲਾਂਕਿ ਕੋਈ ਇਤਨੇ ਦੂਰ ਨਹੀਂ ਸੀ ਅਸੀਂ ਰਹਿੰਦੇ।
ਸਹੀ।
ਹਾਂਜੀ ਹਾਂਜੀ
ਜਿਹੜੇ ਇੰਡੀਆ ਦੇ ਪੰਜਾਬ 'ਚ ਰਹਿੰਦੇ ਨੇ, ਉਹ ਤਾਂ ਕਹਿੰਦੇ ਹੋਣਗੇ, ਯਾਰ ਹੀਰ ਰਾਂਝੇ ਦਾ ਅਸੀਂ ਵੀ ਕਦੇ ਜੇ ਪਾਕਿਸਤਾਨ ਗਏ ਤਾਂ ਅਸੀਂ ਦਰਬਾਰ ਵੇਖਾਂਗੇ, ਤੇ ਅਸੀਂ ਉਹਦੇ ਦਰਬਾਰ ਨਾਲ ਬਹਿ ਕੇ ਵੀ ਚਾਲੀ ਸਾਲ ਨਹੀਂ ਵੇਖ ਸਕੇ।
ਹਾਂਜੀ ਹਾਂਜੀ
ਤੇ ਅੱਜ ਅਸੀਂ ਆ ਕੇ ਵੇਖਿਆ ਤੇ ਬੜਾ ਦੇਖੋ ਦਰਖਤ ਵੀ ਜਿਸ ਤਰ੍ਹਾਂ ਕਬਰਾਂ ਨਾਲ ਹੁੰਦੇ ਨੇ ਤੇ ਸਾਰਾ ਕੁਝ।
ਜੀ ਬਿਲਕੁਲ। ਇਸ ਮਜ਼ਾਰ ਦੇ ਮੁਤਲਕ, ਇਸ ਸੱਚੀ ਮੁਹੱਬਤ ਤੇ ਇਹਦੀ ਕਹਾਣੀ ਦੇ ਮੁਤਲਕ ਅਸੀਂ ਸਟੋਰੀਆਂ ਵੀ ਬਣਾਈਆਂ ਨੇ, ਜਿਹੜੀਆਂ ਤੁਸੀਂ ਇਸ ਚੈਨਲ ਤੇ ਦੇਖੋਗੇ, ਔਰ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਵੀਡੀਓ ਬਿਲਕੁਲ ਪਸੰਦ ਆਏਗੀ।
ਦੋਸਤੋ, ਇੱਥੇ ਇੱਕ ਗਵਈਆ ਜਿਹੜਾ ਉਹ ਵੀ ਮੌਜੂਦ ਆ। ਬਜ਼ੁਰਗੋ, ਕੀ ਨਾਂ ਤੁਹਾਡਾ?
ਮੇਰਾ ਨਾਂ ਜੀ ਬਾਗ ਅਲੀ।
ਬਾਗ ਅਲੀ। ਕਿੰਨੇ ਅਰਸੇ ਤੋਂ ਆ ਰਹੇ ਹੋ?
ਮੈਂ ਇੱਥੇ ਜੀ ਚਾਰ ਪੰਜ ਮਹੀਨੇ ਤੋਂ ਹੁੰਦਾ।
ਚਾਰ ਪੰਜ ਮਹੀਨੇ ਤੋਂ। ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਆਉਂਦੇ ਹੋ?
ਮੈਂ ਸੁਬਹ ਅੱਠ ਨੌ ਵਜੇ ਆ ਜਾਨਾ, ਸ਼ਾਮੀ ਛੇ ਸੱਤ ਵਜੇ ਜਾਨਾ।
ਸਹੀ ਦਿਹਾੜੀ ਹੋ ਜਾਂਦੀ ਹੈ, ਪੈਸੇ ਇਕੱਠੇ ਹੋ ਜਾਂਦੇ ਨੇ?
ਅੱਲਾ ਦਾ ਸ਼ੁਕਰ ਹੈ ਜੀ, ਅੱਲਾ ਦਾ।
ਅੱਛਾ, ਤੇ ਕਿਹਦੇ ਸ਼ਾਗਿਰਦ ਹੋ ਤੁਸੀਂ?
ਮੇਰਾ ਸ਼ਾਗਿਰਦ ਮੀਆਂ ਤਾਲਿਬ ਆਈ।
ਤਾ ਤਾਲਿਬ ਸਾਹਿਬ ਕੋਲ ਸਿੱਖਦੇ ਰਹੇ ਹੋ?
ਨਹੀਂ, ਇਹ ਤਾਲਿਬ ਗਵਈਆ ਨਹੀਂ, ਮੇਰਾ ਨਾਨਾ ਉਸਤਾਦ ਹੈ ਸ਼ੂ ਜੰਗ ਦਾ।
ਅੱਛਾ, ਉਸਤਾਦ ਸੀ ਤੁਹਾਡਾ।
ਹਾਂਜੀ।
ਤੇ ਕੋਈ ਸ਼ਾਗਿਰਦ ਵੀ ਤਿਆਰ ਕੀਤਾ ਤੁਸੀਂ?
ਇਹ ਸ਼ਾਗਿਰਦ ਕੋਈ ਨਹੀਂ ਤਿਆਰ ਕੀਤਾ।
ਅੱਛਾ, ਚਲੋ, ਬਹੁਤ ਬਹੁਤ ਸ਼ੁਕਰੀਆ ਜਨਾਬ ਤੁਹਾਡਾ। ਜੀ ਦੋਸਤੋ, ਇਹ ਜਿਹੜੇ ਨੇ ਛੇ ਮਹੀਨੇ ਤੋਂ ਜਿਹੜਾ ਹੈ ਇੱਥੇ
ਅੱਲਾ ਸਲਾਮਤ ਰੱਖੇ, ਅੱਲਾ ਜ਼ਿੰਦਗੀ ਕਰੇ, ਭਲੋ ਹੋਵੇ।
ਗਾ ਰਹੇ ਨੇ, ਹੀਰ ਵੀ ਪੜ੍ਹਦੇ ਨੇ ਤੇ ਮੁਖ਼ਤਲਿਫ ਜਿਹੜਾ ਹੈ ਉਹ ਕਲਾਮ ਪੜ੍ਹਦੇ ਨੇ। ਤੇ ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਇਹਦੇ ਨਾਲ ਹੀ ਆਪਣੇ ਹੋਸਟ zahidsindhu ਨੂੰ ਦਿਓ ਇਜਾਜ਼ਤ ਤੇ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਅੱਲਾ ਹਾਫਿਜ਼।